ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਟੌਪ ਦੀ ਗਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਦਰਸ਼ਨ ਖਾਂ ਜੀ।
ਪਿੰਡ?
ਘੰਡਾ ਬੰਨਾ ਜੀ।
ਜ਼ਿਲ੍ਹਾ ਜੀ?
ਬਠਿੰਡਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਪਚਾਨਵੇਂ ਜ਼ੀਰੋ ਦਸ ਛੱਬੀ ਛੇ ਸੌ ਪੰਜ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਆਪਣੀ ਦੀ।
ਜਾਨ ਜੀ ਵੀ ਦੂਜਾ ਸੂਆ ਸੂੰਦੀ ਹੈਗੀ।
ਹਾਂਜੀ।
ਗਰਲੈਂਡੋ ਗਾਂ ਗਈ।
ਹਾਂਜੀ।
ਠੀਕ ਹੈ, ਚੌਵੀ ਪੱਚੀ ਕਿਲੋ ਦੁੱਧ ਪਹਿਲੇ ਸੂਏ ਦਿੱਤਾ।
ਹਾਂਜੀ।
ਐਤਕੀਂ ਤੀਹ ਪਲੱਸ ਕਰੂਗੀ ਦੁੱਧ ਪੂਰਾ।
ਠੀਕ ਹੈ ਜੀ।
ਸੀਲ ਠੰਡੀ ਫੁੱਲ, ਸਿਰ ਤੋਂ ਕੋਈ ਐ ਨਹੀਂ।
ਠੀਕ ਹੈ ਜੀ।
ਕੋਈ ਜਿੱਧਰ ਮਰਜੀ ਬੈ।
ਲਓ ਜੀ,
ਬਾਏ ਬਾਏ।
ਚੈੱਕ ਕਰ ਸਕਦੇ ਭਰਾ, ਠੰਡੀ ਸੀ ਪੂਰੀ।
ਹੱਥ ਭੇਜ ਦੇ, ਤੋਰ ਦੇ ਉਹਨੂੰ।
ਠੀਕ ਹੈ ਜੀ। ਤੇ ਦਿਨ ਕਿੰਨੇ ਕੁ ਬਾਕੀ ਹੈ ਇਹਦੇ?
ਦਿਨ ਵੀ ਇਹਦੇ ਦਸ ਦਿਨ ਪਏ ਹਲੇ। ਪੈਂਟ ਆ ਤੋਰ ਦੇ।
ਦਸ ਦਿਨ ਪਏ ਜੀ। ਲਓ ਭਰਾ,
ਹਾਂ,
ਲਓ ਜੀ, ਰੇਟ ਭਰਾ ਦੱਸ ਦਿਓ ਜਾਇਜ਼।
ਰੇਟ ਵੀ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਲਓ ਭਰਾ, ਰੇਟ ਜਾਇਜ਼ ਹੀ ਹੋਊਗਾ ਜੀ।
ਹਾਂ, ਨੇੜੇ ਬਣਾ ਦੇ ਬਣੀ। ਹਾਂਜੀ ਹਾਂ, ਜਾਇਜ਼ ਰੇਟ ਕਰਾਂਗੇ।
ਲੈ ਪੁੱਤ ਇੱਧਰ ਲੈ, ਇੱਧਰ ਇੱਧਰ ਲੈ ਇੱਧਰ।
ਐ ਮੋੜ ਮੋੜ ਦੇ, ਠੰਡੀ ਸੀਲ ਫੁੱਲ ਬਰਫ ਵਰਗੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਕੱਠ ਪੁੜਾ ਕਰਮਾਂ ਵਾਲੀ ਦਾ ਵਧੀਆ। ਲਓ ਜੀ, ਇਹ ਤਾਂ ਢਿੱਲਾ ਢੁੱਲਾ ਬਹੁਤ ਪਈਆਂ।
ਬਹੁਤ ਲੇਵਲ ਸਪੇਸ ਬਹੁਤ ਬਹੁਤ।
ਠੀਕ ਹੈ ਜੀ,
ਦੇਖੋ ਲੇਵਲ ਨੇੜੇ ਕਰਕੇ ਬਾਹਰ ਕੈਮਰਾ।
ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਭਰਾ।
ਹਾਲੇ ਤਾਂ ਕੱਚੀ ਕੱਚੀ ਬਹੁਤ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਲਓ ਜੀ,
ਇੱਕ ਦਿਨ ਲਿਪ ਕਰਦੇ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਠਿੰਡਾ। ਜੈ ਜੀ ਬਾਈ ਕਹਿੰਦਾ ਰੇਟ ਹੋਊਗਾ ਗਰਲਿੰਡੋ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.